ਸਹੀ ਹੈ।
ਆਣ ਕੇ ਸਮਾਨ ਵੇਖੋ ਰੁੜਿਆ ਤੇ ਸਾਡੇ ਹਾਲਾਤ ਵੇਖੋ, ਪਿੱਛੇ ਸਮਾਨ ਪਹੁੰਚਾਉਂਦੇ ਆ, ਪਿੱਛੇ ਲੋਕੀ ਲੁੱਟ ਮਾਰ ਕਰੀ ਜਾਂਦੇ ਨੇ, ਇੱਧਰ ਕੁਛ ਨਹੀਂ ਆਉਂਦਿਆ।
ਕਣੀ ਇੱਥੇ ਕੁਛ ਨਹੀਂ ਆਉਂਦਾ ਹੈਗਾ।
ਇੱਕ ਮਿੰਟ ਬਈ, ਘਣੀਆ ਪਿੰਡ ਹੈ ਵੀਰੇ ਇਹਨਾਂ ਦਾ।
ਹਾਂਜੀ
ਅਸੀਂ ਇੱਥੇ ਪਹੁੰਚੇ ਸੀ, ਹਾਲਾਤ ਇੱਧਰ ਦੇ ਵੀ ਬਹੁਤ ਖਰਾਬ ਸੀ, ਜੇਸੀਬੀ ਨੇ ਹੁਣੀ ਰਾਹ ਕੀਤਾ ਗਾ।
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ।
ਇਹ ਵਿਚਾਰੇ ਉੱਥੋਂ ਨਾ, ਜਿਵੇਂ ਕਿ ਕਹਿਣਾ ਨਹੀਂ ਚਾਹੀਦਾ, ਲੋਕ ਇਹ ਗੱਲ ਨੂੰ ਕਹਿੰਦੇ ਪਤਾ ਨਹੀਂ ਸੇਵਾ। ਵੀਰੇ, ਜਿੰਨਾ ਵੀ ਤਿਲ ਫੁੱਲ ਸਾਡੇ ਉਧਰੋਂ ਪੰਜਾਬ ਤੋਂ ਵੀਰ ਲੈ ਕੇ ਆ ਰਹੇ ਨੇਗੇ ਨਾ, ਤੇ ਉਹ ਪਰ ਇੱਥੇ ਨਹੀਂ ਪਹੁੰਚ ਰਿਹਾ ਹੈਗਾ,
ਉਹ ਸਾਰਾ ਪਿੱਛੇ
ਹਾਂਜੀ
ਇਹਨਾਂ ਇਹਨਾਂ ਦੇ ਘਰਾਂ ਤੱਕ ਨਹੀਂ ਪਹੁੰਚ ਰਿਹਾ।
ਕਰ ਲੈਂਦੇ ਨੇ।
ਹਾਂ,
ਜਿਹੜੇ ਸੜਕਾਂ ਤੇ ਬੈਠੇ ਨੇ ਨਾ, ਉਹਨਾਂ ਕੋਲ ਬੋਰੇ ਸਮਾਨ ਦੇ ਵੀ ਭਰੇ ਪਏ ਨੇ, ਗੱਦੇ ਮੰਜੇ ਇਹਨਾਂ ਕੋਲ ਵੀਰੇ ਕੁਛ ਨਹੀਂ ਆ, ਦਿਖਾ ਸਕਦੇ ਹੋ, ਸਾਰਾ ਕੁਝ ਤਬਾਹ ਹੋਇਆ ਪਿਆ।
ਪਿੱਛੇ ਸਾਰਾ ਵਰਤਾਉਂਦਾ ਰਿਹਾ।
ਸਾਡੇ
ਆ ਸਾਰਾ ਕੁਝ ਰੁੜਿਆ ਪਿਆ, ਦੇਖ ਲਓ।
ਇਹਨਾਂ ਦੇ ਡੰਗਰ ਵੀ ਉਧਰ ਦਿਖਾ ਸਕਦੇ ਹੋ ਕਮਲ, ਗਾਈਆਂ ਮੱਝਾਂ ਉਹ ਸਾਰੀਆਂ ਇੱਥੋਂ ਦੀ ਲੰਘਿਆ ਨਹੀਂ ਜਾਂਦਾ, ਇੰਨੀ ਗੰਦੀ ਸਮੈਲ ਆ ਰਹੀ ਆ, ਉਹ ਨਾ ਮੁਸਕ ਹੋ ਗਿਆ ਨਾ, ਸਾਰੇ ਬਿਮਾਰੀਆਂ ਫੈਲਣ ਦਾ ਵੀ ਡਰ ਆ।
ਹਾਂ,
ਜਿਵੇਂ ਅਸੀਂ ਵੀ ਭੈਣੇ ਦਵਾਈਆਂ ਦਵਾਈਆਂ ਸਾਰਾ ਲੈ ਕੇ ਆਏ ਆ, ਪਰ ਅਸੀਂ
ਬਸ ਆਨੂੰ ਸਾਨੂੰ ਕਾਹਦਾ ਡਰ ਹੈ, ਅਸੀਂ ਕਿਹੜਾ ਨਜਾਇਜ਼ ਲੈਣਾ ਹੈ?
ਹਾਂਜੀ ਹਾਂਜੀ।
ਸਾਡਾ ਤਾਂ
ਨਜਾਇਜ਼
ਹਾਂ,
ਸਮਾਨ ਰੁੜਿਆ ਹੈ, ਸਾਡੇ ਹਾਲਾਤ ਬਹੁਤ ਮਾੜੇ ਨੇ, ਉਹੋ ਹੀ
ਸਹੀ ਹੈ ਜੀ ਗੱਲ ਆ।
ਸਹੀ ਗੱਲ ਆ।
ਕੱਪੜੇ ਧੋ ਲਈਦੇ ਨੇ ਤੇ ਉਹੋ ਹੀ
ਹਾਲਾਤ ਨਾ ਮਾੜੇ ਹੁੰਦੇ ਤੇ ਅਸੀਂ ਕਦੀ
ਠੀਕ ਹੈ।
ਪਾ ਲਈਦੇ ਨੇ।
ਆ ਪਹਿਲਾਂ ਵੀ ਕੋਈ ਤੁਹਾਡੇ ਲਵੇ ਰਾਸ਼ਨ ਪਾਣੀ ਆਇਆ ਨਹੀਂ ਹੈਗਾ, ਕੋਈ ਵੀ ਸਮਾਨ ਆਇਆ ਨਹੀਂ ਹੈਗਾ ਤੁਹਾਡੇ ਕੋਲੇ?
ਕੋਈ ਨਾ ਰੋ ਨਾ, ਅਸੀਂ ਲੈ ਕੇ ਆਏ ਆ, ਰੋ ਲੈ ਕੇ ਆਏ ਆ ਅਸੀਂ ਲੈ ਕੇ ਆਏ ਆ ਤੁਹਾਡੇ
ਬੰਦਾ
ਆਹ
ਵਾਸਤੇ ਸਾਰਾ ਕੁਝ ਦੇ ਕੇ ਜਾ।
ਚੁੱਕ ਕੇ ਲਿਆਉਂਦਾ, ਚੱਲ ਲੈ ਜਾਂਦਾ, ਫੇਰ ਲੈ ਜਾਂਦਾ, ਲੈ ਜਾਂਦਾ।
ਵਿਚਾਰਿਆਂ ਦਾ ਪਤਾ ਕਿੰਨਾ ਨੁਕਸਾਨ, ਵੀਹ ਲੱਖ ਦਾ ਹੋਇਆ।
ਠੀਕ ਹੈ ਜੀ।
ਸਾਡਾ ਜੀ ਕਰਦਾ ਕੋਈ ਇਧਰੋਂ ਗੱਲ ਕਰ ਦਿੰਦਾ, ਕੋਈ ਇਧਰੋਂ ਗੱਲ ਕਰ ਦਿੰਦਾ।
ਵਾ- ਵਾਕਿਆ ਵਾਕਈ ਗੱਲ ਠੀਕ ਹੈ, ਝਣਕਾ ਮਿਲਦੀਆਂ, ਝਣਕਾਂ ਝਣਕਾਂ ਮਿਲਦੀਆਂ।
ਆ ਭਲਾ ਮਾਨਸ ਵਿਚਾਰਾ ਸੜਕਾਂ ਤੇ ਧੱਕੇ ਖਾਂਦਾ ਫਿਰਦਾ।
ਠੀਕ ਹੈ।
ਆਹ ਦੋ ਬੇਟੀਆਂ, ਇਹਨਾਂ ਦਾ ਵਿਆਹ ਚੁੱਕਿਆ ਤੇ ਹੁਣ ਗਾਂਹ ਹੀ ਪਾਤਾ ਅਸੀਂ, ਹੁਣ ਨਹੀਂ ਹੈਗਾ ਸਾਡੇ।
ਪਹਿਲਾਂ ਤੁਹਾਡੇ ਕੋਲ ਕੋਈ ਪਹੁੰਚਿਆ ਨਹੀਂ ਕੋਈ ਰਾਸ਼ਨ ਪਾਣੀ ਜੀ?
ਨਹੀਂ, ਹਜੇ ਨਹੀਂ, ਕੱਲ ਪਹੁੰਚਿਆ। ਹਾਂ, ਕੱਲ ਜੁੜਿਆ ਸਾਨੂੰ।
ਠੀਕ ਹੈ ਜੀ। ਆ ਹੁਣ ਰਸਤਾ ਸਾਫ਼ ਹੋ ਕੇ ਹੁਣ ਪਹੁੰਚਣ ਲੱਗਿਆ ਹੈ।
ਕਮਲ, ਜਿਹੜਾ ਕੋਈ ਪਤਾ ਕੀ ਆ, ਇੱਕ ਮਿੰਟ ਵੀਰੇ, ਹੋਰ ਵੱਡੀ ਗੱਲ ਆ, ਹੁਣ ਉਹ ਸਾਡੀਆਂ ਚੱਲ ਧੀਆਂ ਹੀ ਨੇ ਹਨਾ, ਰੋ ਰਹੀਆਂ ਨੇ
ਹਾਂ
ਹਾਂ ਜੀ ਹਾਂ।
ਵੀਰੇ, ਜੀ ਕਿਸੇ ਦਾ ਨਹੀਂ ਕਰਦਾ, ਪਰ ਜਿਹੜੀ ਉਹ ਆਮ ਜਨਤਾ ਲੁੱਟਣ ਲੱਗੀ ਪਈ ਨਾ ਲੋਕਾਂ ਨੂੰ ਹਨਾ, ਇਹਨਾਂ ਤੱਕ ਵੀਰੇ ਸਮਾਨ ਪਹੁੰਚਾਓ, ਅੱਗੇ ਆਓ, ਥੋੜਾ ਜਿਹਾ ਹਿੰਮਤ ਕਰੋ ਬਾਈ ਬਣ ਕੇ, ਵੀ ਪਿੱਛੇ ਹੀ ਨਾ ਤੁਸੀਂ ਦੇ ਕੇ ਸਮਾਨ ਨਾ ਮੁੜ ਕੇ ਜਾਓ।
ਹਾਂ, ਹਾਂਜੀ ਹਾਂਜੀ। ਸਾਨੂੰ ਤੇ ਅੱਗ
ਵੀ ਅਸੀਂ ਗੁਰਦੁਆਰਾ ਸਾਹਿਬ ਵੀ ਰੁਕੇ ਸੀ ਵੀਰੇ, ਉੱਥੇ ਆਪਾਂ ਨੂੰ ਕੀ ਕਿਹਾ ਸੀ, ਜਿਹੜੇ ਆਮ ਲੋਕ ਆ ਗਏ ਪਤਾ ਕੀ
ਫਿਰ ਸਾਡਾ ਹੁਣ ਆਇਆ ਵਾ ਅਠਾਰਾਂ ਉੱਨੀ ਲੱਖ
ਸਾਨੂੰ ਤੇ
ਕਹਿੰਦੇ,
ਥੱਲੇ ਨਹੀਂ ਆ ਗਏ ਹੁਣ।
ਅੱਗ ਬਾਲਣ ਲਈ ਬਾਲਣ ਵੀ ਨਹੀਂ ਲੱਭਣ ਡਿਆ।
ਇੱਥੇ ਇੱਥੇ ਹੀ ਦੇ ਜਾਓ, ਅਸੀਂ
ਬਹੁਤ ਆ ਕਹਿੰਦੇ ਹਾਂ।
ਠੀਕ ਹੈ ਜੀ।
ਆਪੇ ਵੰਡ ਆਵਾਂਗੇ। ਵੀਰੇ, ਜਦੋਂ ਆਪਾਂ ਤਿਲ ਫੁੱਲ ਲੈ ਕੇ ਆਉਣੇ ਨਾ, ਜਿੰਨੇ ਕੁ ਜੋਗੇ, ਅਸੀਂ ਇਹਨਾਂ ਦਾ ਦਰਦ ਵੰਡਾਉਣ ਆਏ ਆ। ਕੱਲੀ ਕੋਈ ਵੀਡੀਓ ਬਣਾਉਣ ਦਾ ਹੀ ਮਕਸਦ ਨਹੀਂ, ਕੋਈ ਵਿਊ ਲੈਣ ਦਾ ਮਤਲਬ ਨਹੀਂ ਹੈ ਨਾ, ਇਹ ਟਾਈਮ ਉਹ ਨਹੀਂ ਹੈਗਾ ਵਿਊ ਲੈਣ ਦਾ ਮਤਲਬ ਜਮੀ ਤੁਸੀਂ ਕੋਈ ਇੱਕ ਵੀ
ਬਹੁਤ ਜ਼ਿਆਦਾ ਵੇਖ ਕੇ ਜੀ ਨਹੀਂ ਕਰਦਾ, ਨੁਕਸਾਨ ਵੇਖ ਗਿਆ। ਡੇਢ ਲੱਖ ਦਾ ਸਮਾਨ ਹੋਣਾ
ਵੀ ਇਹ ਤਾਂ ਇੱਕ ਬਸ ਲੋਕਾਂ ਤੱਕ ਗੱਲ ਪਹੁੰਚਾਉਣੀ ਆ।
ਵੀ ਗੱਲ ਪਹੁੰਚਾਉਣ ਦੀ ਇਹ ਵੀਡੀਓ ਇਹ ਆ ਵੀਰੇ, ਲੋਕਾਂ ਤੱਕ ਵੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਪਹੁੰਚਾ ਕੇ ਨਾ ਵਾਇਰਲ ਕਰੋ, ਜਿਹੜਾ ਇਹ ਰੋਡ ਆ ਵੀ ਇੱਥੋਂ ਤੱਕ ਆਵੇ।
ਡੇਢ ਲੱਖ ਦਾ ਸਮਾਨ, ਸਾਡੇ ਜੀ ਨਹੀਂ ਕਰਦਾ। ਆ ਬੇਟਾ ਮੇਰਾ ਵੱਡਾ, ਉਹ ਘਰ ਬੈਠਾ ਨਹੀਂ, ਉਹ ਰੋਂਦਾ।
ਹੁਣ ਇੱਥੇ ਆਰਮੀ ਵੀ ਬਹੁਤ ਲੱਗੀ ਆ, ਜੇਸੀਬੀ ਲੱਗੀਆਂ ਪਈਆਂ ਨੇ। ਉਹਨਾਂ ਨੇ ਪਤਾ ਪਹਿਲਾਂ ਕੀ ਕੀਤਾ ਕਮਲ, ਕਹਿੰਦੇ ਵੀ ਸਾਨੂੰ ਰਾਸ਼ਨ ਦੇ ਦਿਓ। ਅਸੀਂ ਕਿਹਾ ਵੀ ਵੀਰੇ ਤੁਹਾਡੇ ਕੋਈ ਆਧਾਰ ਕਾਰਡ ਹੈ ਪਿੰਡ ਦੇ ਤੁਸੀਂ ਵਸਨੀਕ ਹੋ?
ਇੱਥੇ ਆ ਜਾਓ ਨੀ ਕੁੜੀਓ, ਇੱਧਰ ਆਓ ਮੇਰੇ ਲਾਗੇ,
ਕੋਈ ਆਧਾਰ ਕਾਰਡ ਨਹੀਂ ਦਿੱਤਾ ਉਹਨਾਂ ਨੇ।
ਉਧਰ ਹੋਇਓ ਬਈ।
ਉਰੇ ਆ ਪੁੱਤ, ਉਰੇ ਆ, ਉਰੇ ਆ ਜਾ, ਉਰੇ ਆ ਜਾ, ਉਰੇ ਆ ਜਾ।
ਇੱਥੇ ਵਿੱਚ ਆਓ।
ਵੀਰੇ, ਰੋਣ ਨੂੰ ਕਿਸੇ ਦਾ ਦਿਲ ਨਹੀਂ ਕਰਦਾ ਹੁੰਦਾ ਕਮਲ ਹਨਾ, ਬਾਕੀ ਹੱਥ ਅੱਡਣ ਨੂੰ ਬਹੁਤ ਔਖਾ ਹੁੰਦਾ ਮੰਗਣਾ, ਤੇ ਵੀ ਆਪਾਂ ਜਿਹੜੇ ਹੁੰਨੇ ਆ ਵੀ ਨਹੀਂ ਮੰਗਿਆ ਜਾਂਦਾ, ਪਰ ਅਸੀਂ ਵੀਡੀਓ ਬਣਾਉਣ ਦਾ ਇੱਕੋ ਹੀ ਮਕਸਦ ਹੈ ਵੀ ਜਿਹੜੀ ਸਹੀ ਚੀਜ਼ ਆ, ਤੁਹਾਡਾ ਸਹੀ ਦਾਨ ਆ, ਉਹ ਸਹੀ ਘਰਾਂ ਤੱਕ ਹੀ ਪਹੁੰਚੇ, ਵੀ ਜਿਨ੍ਹਾਂ ਦਾ ਕੋਈ ਨੁਕਸਾਨ ਵੀ ਨਹੀਂ ਹੋਇਆ, ਉਹ ਹੱਦ ਤੋਂ ਵੱਧ ਵੀਰੇ ਰਾਸ਼ਨ, ਗੱਦੇ,
ਹਾਂ, ਇਕੱਠਾ ਕਰ
ਲੈ ਇਕੱਠਾ ਕਰੀ ਜਾਂਦੇ ਨੇ।
ਮੰਜੇ ਉਹ ਲਿਜਾ।
ਲੁੱਟੀ ਜਾਂਦੇ ਨੇ
ਤੁਸੀਂ
ਹਾਂ, ਲੈ ਗਏ ਨੇ,
ਮਾਂਗਰ
ਯਕੀਨ
ਲੈ ਗਏ ਨੇ।
ਮਾਂਗਰ
ਮੰਨਿਓ ਹਨਾ ਵੀ ਅਸੀਂ ਇਹ ਚੀਜ਼ ਵੀਰੇ, ਤੁਸੀਂ ਐਂ ਦੱਸੋ ਸਾਰੇ ਜਾਣੇ, ਇੱਥੋਂ ਗੰਦੀ ਸਮੈਲ ਕਿੰਨੀ ਆ ਰਹੀ ਹੈ।
ਬਾਕੀ ਪਿੱਛੇ ਹੀ ਲੁੱਟੀ ਜਾਂਦੇ ਨੇ ਉਹ ਤਾਂ ਜੀ। ਬਹੁਤ ਜ਼ਿਆਦਾ ਆਉਂਦੀ ਹੈ।
ਇੱਥੇ ਆਪਾਂ ਨੂੰ ਦਸ ਮਿੰਟ ਹੋ ਗਏ ਸਾਨੂੰ ਖੜਿਆਂ ਨੂੰ, ਖੜਨਾ ਔਖਾ ਹੋਇਆ ਪਿਆ ਵੀ ਇਹ ਰਹਿ ਰਹੇ ਨੇ ਵਿਚਾਰੇ ਹਾਲਾਤ ਦੇ ਵਿੱਚ। ਪਾਣੀ ਸਾਰੇ ਆਸੇ ਵੀਰੇ ਮਾਂਗਰੀ ਸਾਰਾ ਕੁਝ, ਰਾਸ਼ਨ ਕੀ ਗੱਦੇ
ਮਾਂਗਰੀ ਲੁੱਟੀ ਜਾਂਦੇ ਨੇਗੇ।
ਜੀ ਕਰਦਾ ਮੰਗਾ ਤੇ।
ਮੰਜੇ ਲੁੱਟੀ ਜਾਂਦੇ ਨੇ। ਇਹਨਾਂ ਦੇ ਜਵਾਕੜੀਆਂ ਦਾ ਵਿਆਹਣ ਵਾਸਤੇ ਸਮਾਨ ਵੀ ਬਣਾਇਆ ਸੀ, ਉਹ ਵੀ ਸਾਰਾ ਰੁੜ ਗਿਆ। ਅਸੀਂ ਬੇ- ਹੱਥ ਬੰਨ੍ਹ ਕੇ ਇਹੀ ਬੇਨਤੀ ਕਰਦੇ ਹਾਂ ਵੀਰੇ, ਇੱਥੋਂ ਤੱਕ ਤੁਸੀਂ ਪਹੁੰਚ ਕਰੋ, ਪਿੰਡਾਂ ਤੱਕ, ਘਰਾਂ ਤੱਕ। ਇਹ ਜ਼ਰੂਰ ਬੇਨਤੀ ਕਰਿਆ ਕਰੋ ਭਾਈ ਤੁਹਾਡੇ, ਜੇ ਤੁਸੀਂ ਇਹ ਪਿੰਡ ਦੇ ਵਸਨੀਕ ਹੋ, ਤੁਹਾਡੇ ਤੁਹਾਡੇ ਰਾਸ਼ਨ ਕਾਰਡ ਜ਼ਰੂਰ ਦਿਖਾਏ ਜਾਣ ਹਨਾ।
ਪਿਓ ਭਲਾ ਮਾਨਸ ਧੀਆਂ ਨੂੰ ਲੈ ਕੇ ਕਦੀ ਕਿਤੇ ਖਲੋਂਦਾ, ਕਦੀ ਕਿਤੇ, ਚੰਗਿਆਂ ਨਹੀਂ ਲੱਗੀਦਾ।
ਵੀਰੇ, ਜਵਾਨ ਧੀਆਂ ਨੂੰ ਅ, ਸੜਕਾਂ ਤੇ ਲੈ ਕੇ ਫਿਰਨਾ ਬਹੁਤ ਵੱਡੀ ਗੱਲ ਆ, ਔਖਾ
ਹਾਂਜੀ।
ਹਾਂਜੀ, ਬਹੁਤ ਮੁਸ਼ਕਲ ਏ।
ਬਹੁਤ ਹੈ ਨਾ। ਪਰ ਜਦੋਂ ਇਹ ਮੁਸੀਬਤ ਇਹਨਾਂ ਤੇ ਪਈ ਹੈ, ਆਪਾਂ ਹੀ ਸਾਰਿਆਂ ਨੇ ਰਲ ਮਿਲ ਕੇ ਭਰਾਵਾਂ ਦਾ ਇਹਨਾਂ ਦਾ ਸਾਥ ਦੇਣਾ, ਇਹ ਮੁਸੀਬਤ 'ਚ ਆਪਾਂ ਹੀ ਕੱਢਣਾ ਹੈ ਨਾ।
ਹਾਂਜੀ।
ਇਹ ਇੱਥੋਂ ਤੱਕ ਹੀ ਨਹੀਂ ਹੈਗਾ ਜੀ, ਜਿਹੜੇ ਹੁਣ ਸਾਡੇ ਭਰਾ ਨੇ ਅਸੀਂ ਇਹ ਚੀਜ਼ ਸੋਚੀ ਹੈ, ਜਦੋਂ ਸਾਨੂੰ ਟਰੈਕਟਰਾਂ ਦੀ ਡੀਜ਼ਲ ਦੀ ਵੀ ਲੋੜ ਪਊਗੀ, ਅਸੀਂ ਸਾਰੇ ਤੁਹਾਡੇ ਨਾਲ ਖੜਾਂਗੇ।
ਅਸੀਂ ਅੱਜ ਰਾਸ਼ਨ ਲੈ ਕੇ ਤੇ ਚਾਰ ਦੀਆਂ ਟਰਾਲੀਆਂ ਲੈ ਕੇ ਜ਼ਿਲ੍ਹਾ ਬਰਨਾਲਾ, ਪਿੰਡ ਭੈਣੀ ਜੱਸਾ ਤੇ ਸੇਖਾ ਤੋਂ ਸਾਰੀ ਸੰਗਤ ਆਈ ਹੈ ਸਾਡੀ ਰਲ ਮਿਲ ਕੇ। ਅਸੀਂ ਆਪਦੇ ਜਿੰਨਾ ਕੁ ਸਾਡੇ ਵੱਲੋਂ ਅਸੀਂ ਤੁਹਾਡੇ ਲਈ ਕੱਪੜੇ ਵੀ ਲੈ ਕੇ ਆਏ ਹਾਂ, ਗਰਮ ਕੰਬਲ ਵੀ ਲੈ ਕੇ ਆਏ ਹਾਂ, ਜਿੰਨਾ ਵੀਰੇ ਸਾਡਾ ਸਹਿ ਅਸੀਂ ਅੱਗੇ ਵੀ ਸਹਿਯੋਗ ਦੇਵਾਂਗੇ ਭੈਣੇ,
ਜਿੰਨਾ ਕੁ ਸਹਿਯੋਗ ਹੋਇਆ ਦੇਵਾਂਗੇ, ਇਹੋ ਜੀ ਕੋਈ ਗੱਲ ਨਹੀਂ ਹੈਗੀ।
ਹਾਂਜੀ
ਜਿੱਥੋਂ ਤੱਕ ਸਾਡੀ ਵੀ ਹੈਗੀ ਪਹੁੰਚ, ਅਸੀਂ ਉਨ ਜਿੰਨਾ ਕੁ ਕਰ ਸਕਦੇ ਹਾਂ ਅਸੀਂ ਉਹਨਾਂ ਜ਼ਰੂਰ ਕਰਕੇ ਜਾਵਾਂਗੇ।
ਹਾਂਜੀ ਹਾਂਜੀ ਠੀਕ ਹੈ, ਠੀਕ ਹੈ।
ਤੁਸੀਂ ਦਿਲ ਨਹੀਂ ਹੌਲਾ ਕਰਨਾ, ਵੀਰ ਬਣ ਕੇ ਇਹ ਜੇ ਘਰਾਂ ਤੱਕ ਜ਼ਰੂਰ ਪਹੁੰਚ ਕਰਿਆ ਕਰੋ ਜਿੱਥੇ ਤੱਕ ਰਾਸ਼ਨ ਪਾਣੀ ਜਮੀ ਨਹੀਂ ਪਹੁੰਚ ਰਿਹਾ ਹੈਗਾ।
ਹਾਂ, ਸਬੂਤ ਵੇਖ ਕੇ ਦਿਓ, ਸਬੂਤ ਵੇਖ ਕੇ।
ਜਿਹੜੇ ਸਹੀ ਘਰ ਨੇ ਉਹ ਸਬੂਤ ਦਿਖਾ ਰਹੇ ਨੇ।
ਘਰ ਘਰ ਵੇਖ ਘਰ ਵੇਖ ਘਰ ਵੇਖ ਕੇ ਘਰ ਵੇਖ ਕੇ ਦੇਣ,
ਸਬੂਤ ਵੇਖ ਕੇ ਦਿਓ। ਅਸੀਂ ਝੂਠ ਮਾਰ ਕੇ ਨਹੀਂ, ਸਾਡੀਆਂ ਵੀ
ਵਿੱਚ ਰਾਤ ਹੀ ਲੁੱਟੀ ਜਾਂਦੇ ਨੇ।
ਘਰ ਵੇਖ ਕੇ ਦੇਣ,
ਚਾਰ ਬੇਟੀਆਂ ਨੇ, ਮੈਂ ਵਿਆਹ ਤੇ ਚੁੰਨੀ ਚੜਾਵੇ ਕਰਤੇ ਨੇ
ਕਿਸੇ ਨੂੰ ਵੀ ਕੋਈ ਵੀ ਸਮਾਨ ਦੇਣਾ ਦੇਣਾ ਹੈ, ਆਧਾਰ
ਘਰ ਵੇਖ
ਤੇ ਦੋ ਬੇਟੇ ਨੇ।
ਕਾਰਡ ਦੇਖ ਕੇ ਸਮਾਨ ਦੇਣਾ ਹੈ।
ਆਧਾਰ ਕਾਰਡ ਸਾਡੇ ਪਿੱਛੋਂ ਨੇ, ਉਹੀ ਤੁਹਾਨੂੰ ਵਿਖਾਉਣੇ ਨੇ।
ਠੀਕ ਹੈ ਜੀ।
ਜਿਹਨੇ ਬੋਲਣਾ ਦੇਖੋ ਵੀਡੀਓ 'ਚ ਫੇਰ ਵੀ ਬੋਲੀ ਜਾਂਦਾ ਹੁੰਦਾ ਨਾ ਵੀ ਇਹ ਚੀਜ਼ਾਂ ਵੀਰੇ, ਇਹ ਚੀਜ਼ਾਂ ਕਹਿਣ ਦਾ ਤਾਂ ਇਹ ਮਕਸਦ ਹੈ ਵੀ ਜਿਹੜੀ
ਹਾਂ, ਹਾਂਜੀ
ਘਰ ਵੇਖ ਕੇ ਦੇਣ ਦੇ ਜਾਣ ਘਰ ਭਾਵੇਂ ਆਧਾਰ ਕਾਰਡ
ਸਹੀ ਚੀਜ਼ ਆ ਉਹ ਸਹੀ ਘਰਾਂ ਤੱਕ ਪਹੁੰਚੇ, ਲੋੜਵੰਦ
ਹਾਂਜੀ
ਪਿੱਛੇ ਦੇ ਹੋਣ।
ਪਰਿਵਾਰਾਂ ਤੱਕ ਪਹੁੰਚੇ, ਹਨਾ, ਵੀ ਜਿਹੜੇ ਜਿਨ੍ਹਾਂ ਦਾ ਕੋਈ ਨੁਕਸਾਨ ਵੀ ਨਹੀਂ ਹੋ ਰਿਹਾ, ਬੋਰੇ ਭਰ ਭਰ ਕੇ ਲਿਜਾਈ
ਹੁਣ ਆ ਮੇਰਾ
ਲੈ
ਜਾਂਦੇ ਨੇ।
ਹਾਂਜੀ ਹਾਂਜੀ
ਠੀਕ ਹੈ, ਇੱਕ ਘਰ ਕੋਲੇ ਤਾਂ ਚੁੱਲ੍ਹੇ 'ਚ ਪਾਉਣ ਲਈ ਦਸ ਵੀ ਮੰਨ ਲਓ ਚੌਲ ਦੇ ਦਾਣੇ ਵੀ ਤੱਕ ਨਹੀਂ
ਕਦੋਂ ਗੇਟ ਵੀ ਕਿਤੇ ਉੱਥੇ ਖਲਾਰ ਕੇ ਜਮਾਨਾ ਅਸੀਂ ਚੁੱਪ ਕਰਕੇ ਬਹਿ ਜਾਈਦਾ, ਇਸ ਤਰ੍ਹਾਂ ਹੀ ਬਸ ਲੱਗੇ।
ਹਾਂਜੀ।
ਪਹੁੰਚੇ, ਡੱਬੀ ਵੀ ਨਹੀਂ ਪਹੁੰਚੀ, ਹਨਾ। ਬਾਕੀਆਂ ਕੋਲੇ ਇਹ ਨਹੀਂ ਪਤਾ ਰਾਸ਼ਨ ਕਹਿੰਦੇ ਜਮ੍ਹਾਂ ਕਰ ਕਰ ਬਾਈ ਵੇਚੀ ਜਾਂਦੇ ਨੇ।
ਚਾਰ ਚਾਰ ਪੰਜ ਪੰਜ ਹਜ਼ਾਰ ਦਾ ਵੇਚੀ ਜਾਂਦੇ ਨੇ ਮਗਰ।
ਅੰਕਲ, ਤੁਸੀਂ ਆਪ ਹੀ ਦੱਸੀ ਜਾਂਦੇ ਸੀ ਵੀ ਇੰਨਾ ਰਾਸ਼ਨ ਵੇਚ ਰਹੇ ਨੇ ਉਹ।
ਹਾਂ ਹਾਂਜੀ, ਪਿੱਛੇ
ਵੀਰੇ,
ਉਹਦੇ ਕਰਕੇ
ਬਸ ਪਿੱਛੇ ਲੁੱਟ ਮਾਰ
ਇਹਨਾਂ ਨੇ ਦੱਸਿਆਗਾ ਵੀ ਦੇਖੋ ਸਾਨੂੰ ਤਾਂ
ਰਾਸ਼ਨ ਪਾਣੀ ਪਿੱਛੇ ਜਮਾ ਕਰ ਲੈਂਦੇ ਨੇ ਨਾ ਫਿਰ ਉਹ ਸਾਰਾ।
ਕਰੀ ਜਾਣ ਕੋ, ਪਿੱਛੇ ਲੁੱਟ ਲੁੱਟ ਮਾਰ ਕਰੀ ਜਾਣ, ਪਿੱਛੇ ਲੁੱਟ ਮਾਰ ਕਰੀ ਜਾਣ।
ਸਾਨੂੰ ਵੀ ਕਿਹਾ ਸੀ ਵੀਰੇ ਵੀ ਇੱਥੇ ਹੀ ਲਾ ਜਾਓ ਤੁਸੀਂ, ਅਸੀਂ ਆਪ ਹੀ ਵੰਡ ਆਵਾਂਗੇ। ਕਹਿੰਦੇ ਪੰਜਾਹ ਘਰ ਨੇ, ਪੱਚੀ ਘਰ ਨੇ, ਵੀ ਲਿਸਟ ਜੀ ਬਣਾਈ ਫਿਰਦੇ ਨੇ। ਬਈ ਉਹ ਗੱਲਾਂ ਤੇ ਯਕੀਨ ਨਾ ਕਰਿਆ ਕਰੋ ਭਰਾ ਬਣ ਕੇ, ਤੁਸੀਂ ਆਪ ਘਰਾਂ ਤੱਕ ਪਹੁੰਚ ਕਰਕੇ ਅਗਲੇ ਦੇ ਹਾਲਾਤ ਦੇਖ ਕੇ ਰਾਸ਼ਨ ਪਾਣੀ ਅਗਲੇ ਦੇ ਘਰਾਂ ਤੱਕ ਪਹੁੰਚਾਓ। ਧੰਨਵਾਦ ਵੀਰੇ ਸਾਰਿਆਂ ਦਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।